ਨਵਾਂ ਸ਼ਹਿਰ ਦੇ ਵਿੱਚ ਅੱਜ ਇੱਕ ਜ਼ਬਰਦਸਤ ਭਿਆਨਕ ਹਾਦਸਾ ਹੋਇਆ। ਦੋ ਬੱਸਾਂ ਦੀ ਆਪਸੀ ਟੱਕਰ ਹੋਈ। ਤੁਹਾਨੂੰ ਦੱਸਦੇ ਹਾਂ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਦੋਨੇ ਬੱਸਾਂ ਜਿਹੜੀਆਂ ਆ ਉਹ ਉਲਟਬਾਜ਼ੀਆਂ ਖਾਂਦੀਆਂ ਹੋਈਆਂ ਨੈਸ਼ਨਲ ਹਾਈਵੇ ਨਵਾਂ ਸ਼ਹਿਰ ਤੇ ਪਲਟ ਗਈਆਂ। ਸੂਚਨਾ ਮਿਲਦੇ ਹੀ ਪੁਲਿਸ ਦੀ ਟੀਮਾਂ ਜਿਹੜੀਆਂ ਮੌਕੇ ਸਿਰ ਪਹੁੰਚ ਗਈਆਂ ਅਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਹਾਲੇ ਤੱਕ ਅੱਜ ਤੱਕ ਇਹ ਨਹੀਂ ਪਤਾ ਚੱਲ ਗਿਆ ਕਿ ਕਿੰਨੇ ਲੋਕ ਜਿਹੜੇ ਆ ਜਾਨੀ ਨੁਕਸਾਨ ਹੋਇਆ ਤੇ ਕਿੰਨੇ ਲੋਕ ਜ਼ਖਮੀ ਹੋਏ ਹਨ। ਪਰ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਬੱਸਾਂ ਦੇ ਸਾਰੇ ਪਾਸੇ ਸ਼ੀਸ਼ੇ ਟੁੱਟ ਗਏ ਅਤੇ ਸਵਾਰੀਆਂ ਉਲਟਵਾਰੀਆਂ ਖਾਂਦੀਆਂ ਹੋਈਆਂ ਸੜਕ ਤੇ ਡਿੱਗੀਆਂ। ਬਾਕੀ ਜਿਹੜੀ ਜ਼ਖਮੀਆਂ ਦੀ ਹਾਲਤ ਹਾਲੇ ਤੱਕ ਨਾਜ਼ੁਕ ਵੀ ਦੱਸੀ ਜਾ ਰਹੀ ਹੈ, ਪਰ ਫਿਲਹਾਲ ਅੱਜ ਤੱਕ ਪ੍ਰੋਪਰ ਜਿਹੜੀ ਜਾਣਕਾਰੀ ਨਹੀਂ ਪਤਾ ਲੱਗੀ। ਸੱਤਰ ਤੋਂ ਅੱਸੀ ਜਿਹੜੀਆਂ ਸਵਾਰੀਆਂ ਸੀ ਉਹ ਬੱਸ ਵਿੱਚ ਦੋਨਾਂ 'ਚ ਸਵਾਰ ਸਨ। ਕਿਸੇ ਧਾਰਮਿਕ ਪ੍ਰੋਗਰਾਮ ਵਿੱਚ ਹਿੱਸਾ ਲੈਣ ਲਈ ਇਹ ਬੱਸ ਜਾ ਰਹੀ ਸੀ। ਦੋਨਾਂ ਦੀ ਆਪਸ ਟੱਕਰ ਹੋਣ ਕਾਰਨ ਇਹ ਹਾਦਸਾ ਵਾਪਰਿਆ ਹੈ।
ਬੇਟਾ, ਤੁਸੀਂ ਜਰਾ ਮੈਡੀਕਲ ਕਰਾ ਲਓ ਆਪਣਾ। ਆ ਤੁਹਾਨੂੰ ਕੀ ਪ੍ਰੋਬਲਮ ਆ ਮੈਡਮ? ਜਾਓ ਬੇਟਾ, ਜਾਓ।
ਜਾਓ, ਜਾਓ। ਕੀ ਕਹਿੰਦੇ ਸਰ, ਕੀ ਕਹਿੰਦੇ ਆ?
ਸਰਕਾਰੀ ਗੱਡੀਆਂ ਨੇ, ਪੰਜਾਬ ਸਰਕਾਰ ਦੀਆਂ ਬੇਟਾ, ਜਾਓ। ਹਾਂ, ਥੋੜੀ ਚੈੱਕ ਕਰਾ ਲੈਣਾ। ਚਲੋ ਬੈਠੋ ਪੰਜਾਬ ਸਰਕਾਰ ਦੀ ਗੱਡੀਆਂ ਨੇ, ਪੰਜਾਬ ਸਿਵਲ ਹਸਪੀਟਲ ਲੈ ਕੇ ਸਿਵਲ ਜਾਣੀ, ਸਿਵਲ। ਹਾਂ, ਕੋਈ ਪ੍ਰੋਬਲਮ ਥੋੜੀ ਹੈ।
ਇਹ ਪਤਾ ਕਰ ਬੱਚੀ ਗਾਂ ਚ।
ਹੋਇਆ ਜੀ ਇਹ?
ਇਹ ਸ਼੍ਰੀ ਅਹ, ਆਪਣੇ ਖੇਮਕਰਨ ਸਾਹਿਬ ਤੋਂ ਚੱਲੇ ਸੀਗੇ ਜੀ। ਇਹਨਾਂ ਨੇ ਅਨੰਦਪੁਰ ਸਾਹਿਬ ਜਾਣਾ ਸੀ, ਉੱਥੇ ਕੋਈ ਖਾਲਸਾ ਪੰਥ ਦਾ ਕੋਈ ਸਮਾਗਮ ਚੱਲਦਾ ਸੀ, ਉੱਥੇ ਜਾਣਾ ਸੀ। ਇਹ ਥੋੜੀ ਗਲਤ ਡਾਇਰੈਕਸ਼ਨ ਤੇ ਆ ਗਏ। ਜਦੋਂ ਮੋਹਰੀ ਗੱਡੀ ਨੇ ਕਿਹਾ ਵੀ ਇਸ਼ਾਰਾ ਦਿੱਤਾ ਇਹਨਾਂ ਨੂੰ, ਤਾਂ ਦੋਵੇਂ ਗੱਡੀਆਂ ਆਪਸ ਵਿੱਚ ਟਕਰਾ ਟਕਰਾ- ਟਕਰਾ ਗਈਆਂ ਇਹ।
ਕਿੰਨੇ ਬਾਰ ਜ਼ਖਮੀ ਹੈ ਕਿ
ਇਹ ਸਾਰੇ ਜ- ਜਾ ਕੇ ਹਸਪਤਾਲ ਭੇਜ ਦਿੱਤੇ ਗਏ ਇਸ ਟਾਈਮ ਜੀ। ਉੱਥੇ ਜਾ ਕੇ ਪਤਾ ਲੱਗੂ ਕਿੰਨੇ ਜ਼ਖਮੀ ਨੇ।
ਕਿੰਨੇ ਕੁ ਬੰਦੇ, ਕਿੰਨੇ ਕੁ ਬੰਦੇ ਸੀਗੇ?
ਇਹ ਦੋ ਗੱਡੀਆਂ ਸੀ, ਲਗਭਗ ਸੱਤਰ ਪਚੱਤਰ ਬੰਦੇ ਸੀਗੇ ਜੀ ਇਹ।
ਟੋਟਲ ਦੋ ਗੱਡੀਆਂ 'ਚ? ਇੱਕ ਗੱਡੀ ਗਿਰੀ ਹੈ?
ਹਾਂ, ਦੋ ਗੱਡੀਆਂ। ਹਾਂ ਹਾਂ ਗੱਡੀ ਇੱਕ ਪਲਟ ਗਈ ਹੈ ਜੀ, ਇੱਕ ਗੱਡੀ ਉਹਨਾਂ ਦੀ ਖੜੀ ਹੈ ਇਸ ਟਾਈਮ, ਖੜੀ ਹੈ।
ਆਪਸ ਵਿੱਚ ਅੱਛਾ, ਆਪਸ ਵਿੱਚ।
ਆਪਸ ਦੇ ਵਿੱਚ ਟਕਰਾਈ ਹੈ।
ਕੋਈ ਕੈਜੁਅਲਟੀ?
ਆਪਸ ਵਿੱਚ ਟਕਰਾਈ। ਕੋਈ ਜੋ ਉਹ ਤਾਂ ਹਸਪਤਾਲ ਜਾ ਕੇ ਪਤਾ ਲੱਗੂਗਾ ਕਿੰਨੇ ਨਹੀਂ ਨਹੀਂ ਉਹ ਕੋਈ ਨਹੀਂ, ਨਹੀਂ, ਮੌਤ ਕਿਸੇ ਦੀ ਨਹੀਂ ਹੋਈ।
ਕੋਈ casualty? ਠੀਕ ਠਾਕ ਹੈ ਸਰ?
ਹਾਂ, ਹਾਲੇ ਫਿਲਹਾਲ ਠੀਕ ਠਾਕ ਹੈ ਜੀ। ਇੰਜਰਡ ਹਸਪਤਾਲ ਪਹੁੰਚਾਏ ਗਏ।
ਡਾਕਟਰ।